ਮੋਹਾਲੀ ਦੇ ਲਗਭਗ ਚੌਦਾਂ ਪਿੰਡਾਂ ਦੇ ਸਰਪੰਚਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ ਉਹਨਾਂ ਵੱਲੋਂ ਹੁਣ ਸੰਘਰਸ਼ ਕੀਤਾ ਜਾਵੇਗਾ।
ਜੋ ਚੀਜ਼ ਸਾਡੇ ਨਾਲ ਹੋਈ, ਅਸੀਂ ਤਾਂ ਨਹੀਂ ਚਾਹੁੰਦੇ ਕਿਸੇ ਨਾਲ ਹੋਵੇ ਜੀ। ਜਦੋਂ ਇੱਕ ਕ੍ਰਿਮੀਨਲ ਦਾ ਕੇਸ ਵੀ ਲੱਗਦਾ ਜੀ ਤਾਂ ਉਹਨੂੰ ਨੋਟਿਸ ਦਿੱਤਾ ਜਾਂਦਾ ਹੈ। ਸਾਡੇ ਪਿੰਡ ਚੋਂ ਨਾ ਕਿਸੇ ਪੰਚ ਤੋਂ, ਨਾ ਸਰਪੰਚ ਤੋਂ, ਨਾ ਜਿਹੜੀ ਪਿਛਲੀ ਪੰਚਾਇਤਾਂ ਤੇ ਨਾ ਹੀ ਪਿੰਡ ਦੇ ਲੰਬੜਦਾਰਾਂ ਤੋਂ ਪੁੱਛਿਆ ਗਿਆ। ਰਾਤ ਨੂੰ ਸਾਨੂੰ ਪਤਾ ਲੱਗ ਰਿਹਾ ਕਿ ਭਾਈ ਤੁਹਾਡਾ ਪਿੰਡ ਆ ਚੁੱਕਿਆ। ਹੁਣ ਸਾਡੇ ਦਿਲਾਂ ਤੇ ਕੀ ਬੀਤੀ ਫਿਰ।
ਮੇਨ ਅੱਖ ਤਾਂ ਸਾਰੀ ਸ਼ਾਮਲਾਟ ਜ਼ਮੀਨ ਤੇ ਹੈ ਜੀ, ਜੋ ਵੀ ਹੈ ਪੈਂਹਠ ਕਿੱਲੇ ਜ਼ਮੀਨ ਦੇ ਸ਼ਾਮਲਾਟ ਦੇ ਪਏ ਨੇ ਸਾਡੇ ਪਿੰਡ ਦੇ।
ਸਾਡੇ ਰੇਟ ਹੈਗਾ ਵੀਹ ਕਰੋੜ ਪਲੱਸ ਜੀ। ਇਹ ਬਸ ਜ਼ਮੀਨਾਂ ਹੜੱਪਣੀਆਂ ਨੇ ਇਹਨਾਂ ਨੇ, ਇਹ ਪਲੈਨਿੰਗ ਹੈ ਇਹਨਾਂ ਦੀ ਬਸ।
ਆਲਰੇਡੀ ਜਿਹੜੇ ਪਿੰਡ ਮਟੌਰ ਲਾ ਲਓ, ਕੁੰਬੜਾ ਲਾ ਲਓ, ਗਟਰ ਦੇ ਘਰ ਬਣਾਤੇ ਜੀ ਇਹਨਾਂ ਨੇ, ਕੂੜੇ ਦੇ ਘਰ, ਕੂੜੇ ਕੂੜਾ ਪਿਆ ਪਿੰਡਾਂ ਦੇ ਆਲੇ ਦੁਆਲੇ।
ਇਹ ਵੀ ਯਾਰ ਮਿੱਤਰ ਨੇ, ਭਰਾ ਹੀ ਨਹੀਂ ਆਪਣੇ ਜਿਹੜੇ ਜੁੜੇ ਹੋਏ ਨੇ, ਉਹਦਾ ਮਜ਼ਾਕ ਕਹਿੰਦੇ ਕਹਿੰਦੇ ਤੁਹਾਡੀ ਸਰਕਾਰ 'ਚ ਤੁਹਾਡੇ ਨਾਲ ਇਹ ਕੰਮ ਹੋ ਗਿਆ। ਦੁੱਖ ਤਾਂ ਇਸ ਗੱਲ ਦਾ, ਕੋਈ ਲੈਟਰ ਨਹੀਂ, ਕੋਈ ਚਿੱਠੀ ਨਹੀਂ, ਕੋਈ ਪੰਚਾਇਤ ਨਹੀਂ, ਕੋਈ ਬੁਲਾਈ ਚੌਦਾਂ ਪੰਦਰਾਂ ਪਿੰਡਾਂ ਦੀ ਵੀ ਕੋਈ ਆ ਜਾਵੇ ਉਹਨਾਂ ਤੋਂ ਪੁੱਛ। ਗੱਲ ਤਾਂ ਇਹ ਹੈ ਨਾ, ਆਪਣੀ ਮਰਜ਼ੀ ਕਰੀਏ।
ਲੋਕਾਂ ਦਾ ਇਹੀ ਕਹਿਣਾ ਵੀ ਇਹ ਗਲਤ ਕਰਿਆ ਜੀ, ਸਾਰੇ ਪਿੰਡ ਹੀ ਕਹਿੰਦਾ ਜੀ ਗਲਤ ਕਰਿਆ। ਕੱਲ੍ਹ ਵੀ ਇਕੱਠ ਹੋਇਆ ਵਾ ਸੀਗਾ ਜੀ।
ਸਰਦਾਰ ਐਮ ਐਲ ਏ Kulwant Singh ji ਨੂੰ ਵੀ, ਮੇਅਰ ਜੀਤੀ ਸਿੱਧੂ ਨੂੰ ਵੀ, ਚਲੋ ਕਹਿਣਾ ਸਾਨੂੰ ਸਰਕਾਰ ਨੂੰ ਪੈਣਾ, ਸਾਡੀ ਸਰਕਾਰ ਨੂੰ ਹੀ ਨੂੰ ਗੁਹਾਰ ਲਗਾਉਂਦੇ ਹਾਂ ਅਸੀਂ ਤਾਂ ਵੀ ਸਾਡੀ ਦੋ ਦਿਨਾਂ 'ਚ ਸੁਣਵਾਈ ਕੀਤੀ ਜਾਵੇ। ਨਹੀਂ ਕਰਦੇ ਤਾਂ ਅਸੀਂ ਫਿਰ ਸ- ਆਪਣਾ ਵਿੱਢਾਂਗੇ, ਆਪਣਾ ਸੰਘਰਸ਼ ਵਿੱਢਣਾ ਹੀ ਪੈਣਾ ਸਾਨੂੰ।
ਮੋਹਾਲੀ ਦੇ ਲਗਭਗ ਚੌਦਾਂ ਪਿੰਡਾਂ ਦੇ ਸਰਪੰਚਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ ਉਹਨਾਂ ਵੱਲੋਂ ਹੁਣ ਸੰਘਰਸ਼ ਕੀਤਾ ਜਾਵੇਗਾ। ਤੁਹਾਨੂੰ ਇੱਥੇ ਦੱਸ ਦਈਏ ਕਿ ਮੋਹਾਲੀ ਦੇ ਲਗਭਗ ਚੌਦਾਂ ਪਿੰਡਾਂ ਨੂੰ ਨਗਰ ਨਿਗਮ ਦੇ ਵਿੱਚ ਸ਼ਾਮਲ ਕਰਨ ਦੇ ਲਈ ਜੋ ਆਰਡਰ ਪਾਸ ਕੀਤੇ ਗਏ ਸੀ, ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਉਹਨੂੰ ਲੈ ਕੇ ਅੱਜ ਤਮਾਮ ਜਿਹੜੇ ਪਿੰਡ ਨੇ ਉਹਨਾਂ ਦੇ ਸਰਪੰਚ ਇੱਥੇ ਇਕੱਠੇ ਹੋਏ ਆ ਤੇ ਉਹਨਾਂ ਵੱਲੋਂ ਇੱਕ ਐਲਾਨ ਕੀਤਾ ਗਿਆ ਹੈ। ਗੱਲਬਾਤ ਕਰਾਂਗੇ, ਕੁਝ ਪਿੰਡਾਂ ਦੇ ਸਰਪੰਚ ਇੱਥੇ ਸਾਡੇ ਨਾਲ ਮੌਜੂਦ ਨੇ। ਸਰ, ਪਹਿਲਾਂ ਤਾਂ ਕਿਹੜਾ ਪਿੰਡ ਹੈ, ਕੀ ਨਾਮ ਹੈ ਤੁਹਾਡਾ?
ਸੰਭਾਲਕੀ ਜੀ, ਮੈਂ ਪਿੰਡ ਸੰਭਾਲਕੀ ਤੋਂ ਗੌਰਵ ਸ਼ਰਮਾ ਸਰਪੰਚ ਹਾਂ ਜੀ।
ਠੀਕ ਹੈ।
ਆ ਮੇਰੇ ਨਾਲ ਸਰਪੰਚ ਨਾਨਮਾ ਸੰਦੀਪ ਸਿੰਘ ਜੀ, ਠੀਕ ਹੈ। ਆ ਭਾਜੀ ਨਾਲ ਸਰਪੰਚ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ।
ਅੱਜ ਤੁਸੀਂ ਐਲਾਨ ਕੀਤਾ, ਪਹਿਲਾਂ ਤਾਂ ਉਸ ਐਲਾਨ ਬਾਰੇ ਦੱਸੋ ਵੀ ਸਰਕਾਰ ਦੇ ਖਿਲਾਫ ਤੁਸੀਂ ਸੰਘਰਸ਼ ਕਰਨ ਜਾ ਰਹੇ ਹੋ।
ਜੋ ਚੀਜ਼ ਸਾਡੇ ਨਾਲ ਹੋਈ, ਅਸੀਂ ਤਾਂ ਨਹੀਂ ਚਾਹੁੰਦੇ ਕਿਸੇ ਨਾਲ ਹੋਵੇ ਜੀ। ਜਦੋਂ ਇੱਕ ਕ੍ਰਿਮੀਨਲ ਦਾ ਕੇਸ ਵੀ ਲੱਗਦਾ ਜੀ ਤਾਂ ਉਹਨੂੰ ਨੋਟਿਸ ਦਿੱਤਾ ਜਾਂਦਾ ਹੈ ਆਪਣੀ ਪੱਖ ਰੱਖਣ ਦਾ, ਆਪ ਉਹਦੀ ਜਵਾਬਦੇਹੀ ਤਿਆਰ ਹੁੰਦੀ ਹੈ। ਸਾਡੇ ਪਿੰਡ ਚੋਂ ਨਾ ਕਿਸੇ ਪੰਚ ਤੋਂ, ਨਾ ਸਰਪੰਚ ਤੋਂ, ਨਾ ਜਿਹੜੀ ਪਿਛਲੀ ਪੰਚਾਇਤਾਂ ਉਹਨਾਂ ਤੋਂ ਤੇ ਨਾ ਹੀ ਪਿੰਡ ਦੇ ਲੰਬੜਦਾਰਾਂ ਤੋਂ ਪੁੱਛਿਆ ਗਿਆ। ਤੇ ਚਲੋ ਨੋਟਿਸ ਕੱਢਣਾ ਤਾਂ ਦੂਰ ਦੀ ਗੱਲ ਹੈ, ਤੁਸੀਂ ਸਾਨੂੰ ਫੋਨ ਕਰਕੇ ਦੱਸ ਦਿਓ। ਰਾਤ ਨੂੰ ਸਾਨੂੰ ਪਤਾ ਲੱਗ ਰਿਹਾ ਕਿ ਭਾਈ ਤੁਹਾਡਾ ਪਿੰਡ ਆ ਚੁੱਕਿਆ। ਹੁਣ ਸਾਡੇ ਦਿਲਾਂ ਤੇ ਕੀ ਬੀਤੀ ਫਿਰ।
ਇਹ ਤਾਂ ਕੋਈ ਨਹੀਂ ਜਾਣਦਾ ਜੀ। ਅਸੀਂ ਸਰਕਾਰ ਨੂੰ ਸਵਾਲ ਕਰਦੇ ਹਾਂ ਕਿ ਆਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਇਤਰਾਜ਼ ਕੀ ਹੈ ਵੈਸੇ ਤੁਹਾਨੂੰ ਅਗਰ ਨਗਰ ਨਿਗਮ ਦੇ ਵਿੱਚ ਤੁਹਾਡੇ ਪਿੰਡ ਸ਼ਾਮਲ ਹੋ ਜਾਂਦੇ ਨੇ?
ਜੇਕਰ ਸਾਡੇ ਪਿੰਡ ਦੇਖੋ ਜੀ, ਪਿੰਡਾਂ 'ਚ ਗਰੀਬ ਤਬਕਾ ਵੀ ਹੁੰਦਾ ਹੈ ਜੀ। ਗਰੀਬ ਕਹਿਣਾ ਚਲੋ ਮੈਂ ਗੱਲ, ਜਿਨ੍ਹਾਂ ਨੂੰ ਲੋੜਵੰਦ ਪਰਿਵਾਰ ਕਹਿ ਲਓ, ਜਦੋਂ ਉਹਨਾਂ ਨੂੰ ਇੱਕ ਕੋਈ ਛੋਟਾ ਮੋਟਾ ਸਰਟੀਫਿਕੇਟ ਬਣਵਾਉਣਾ ਹੁੰਦਾ, ਉਹ ਸਰਪੰਚ ਸਰਪੰਚ ਤੋਂ ਸਾਈਨ ਕਰਵਾ ਲੈਂਦੇ ਆ, ਤੇ ਪਿੰਡਾਂ ਦੇ ਸਰਪੰਚ ਪੰਚ ਇੱਦਾਂ ਦੇ ਹੁੰਦੇ, ਉਹਨਾਂ ਦੇ ਘਰ ਜਾ ਕੇ ਵੀ ਕਰ ਦਿੰਦੇ ਆ। ਹੁਣ ਅਸੀਂ ਐਮਸੀ ਨੂੰ ਕਿੱਥੇ ਟੋਲਦੇ ਫਿਰਾਂਗੇ ਆਮ ਬੰਦੇ ਪਿੰਡਾਂ ਦੇ? ਤੇ ਸਾਡੇ ਪਿੰਡਾਂ ਦੀ ਵੋਟ ਮੰਨ ਲਓ ਮੇਰੇ ਪਿੰਡ ਦੀ ਵੋਟ ਪੰਜ ਸੌ ਦਸ ਵੋਟ ਆਈ, ਤੇ ਸ਼ਹਿਰ ਦੀ ਜਿਹੜੀ ਸਾਡੇ ਨਾਲ ਵਾਰਡ ਬਣਨੀ ਹੈ ਪੰਜ ਤੋਂ ਸੱਤ ਹਜ਼ਾਰ ਵੋਟ ਉਹਨਾਂ ਦੀ ਹੋਣੀ ਹੈ। ਸਾਡੀ ਪੁੱਛ ਤਾਂ ਜ਼ੀਰੋ ਕਰਤੀ ਜੀ ਇਹਨਾਂ 'ਚ, ਸਾਨੂੰ ਕਿਹਨੇ ਪੁੱਛਣਾ ਜੀ?
ਜ਼ਮੀਨਾਂ ਦਾ ਰੇਟ ਵੀ ਕੁਝ ਫਰਕ ਪਊਗਾ ਇਹਨੂੰ ਲੈ ਕੇ?
ਜ਼ਮੀਨਾਂ ਦਾ ਪਊਗਾ ਜੀ, ਜ਼ਮੀਨਾਂ ਦਾ ਰੇਟ ਦਾ ਫਰਕ ਪੈਣਾ ਜੀ। ਤੇ ਮੇਨ ਦੇਖੋ ਹੁਣ ਜਿਹੜਾ ਮੈਂ ਉਹ 'ਚ ਬੋਲਿਆ ਸੀ ਪ੍ਰੈਸ ਕਾਨਫਰੰਸ 'ਚ, ਪਸ਼ੂ ਪਾਲਣ ਦਾ ਧੰਦਾ ਸਾਡਾ ਇਫੈਕਟ ਹੋ ਗਿਆ। ਘੱਟੋ ਘੱਟ ਸਾਡੇ ਪਿੰਡ 'ਚ ਪੈਂਤੀ ਤੋਂ ਚਾਲੀ ਪਰਿਵਾਰ ਇੱਦਾਂ ਦੇ ਹੈ ਜੋ ਪਸ਼ੂ ਪਾਲਣ ਡੈਰੀ ਫਾਰਮਿੰਗ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਹੇ ਹੈ। ਉਹਨਾਂ ਦਾ ਮੰਨ ਲਓ ਹੁਣ ਜਨਵਰੀ ਫਰਵਰੀ ਫਰਵਰੀ 'ਚ, ਜਨਵਰੀ ਤੋਂ ਬਾਅਦ ਪੰਦਰਾਂ, ਉਦੋਂ ਲੋਹੜੀ ਤੋਂ ਬਾਅਦ ਸਾਡੇ ਪਿੰਡ ਵਿਆਹ ਰੱਖੇ ਹੋਏ ਕੁੜੀਆਂ ਦੇ, ਉਹ ਸਾਰਾ ਜੋ ਖਰਚਾ ਹੈ ਉਹਨਾਂ ਨੇ ਡੈਰੀ ਫਾਰਮਿੰਗ ਤੋਂ ਹੀ ਕੱਢਣਾ ਸੀ, ਉਹ ਸਾਰਾ ਉਹਨਾਂ ਦਾ ਚੌਪਟ ਕਰਤਾ ਇਹਨਾਂ ਨੇ।
ਮਤਲਬ ਬਹੁਤ ਪ੍ਰੋਬਲਮਸ ਆਉਣਗੀਆਂ ਤੁਹਾਨੂੰ। ਪਰ ਤੁਸੀਂ ਜੇ ਸਰਪੰਚੀ
ਬਹੁਤ ਪ੍ਰੋਬਲਮਸ ਆ। ਤੇ ਇੱਕ ਚੀਜ਼ ਹੋਰ ਹੈ ਸਰ, ਹੁਣ ਮੰਨ ਲਓ ਸੈਕਟਰ ਆ ਗਿਆ ਤੇ ਵਾਰਡ ਬਣ ਗਈ ਪਿੰਡ ਦੇ ਨਾਲ, ਇਹਨਾਂ ਨੇ ਪਿੰਡਾਂ ਨੂੰ ਨਾ ਸਾਡੇ ਕੂੜੇ ਦਾ ਘਰ ਬਣਾ ਦੇਣਾ। ਮੰਨ ਲਓ ਸੈਕਟਰ 'ਚ ਤਾਂ ਕੂੜਾ ਗੇਰਨਗੇ, ਜਿਹੜੇ ਸਾਡੇ ਪਿੰਡਾਂ ਦੀ ਪੰਚਾਇਤੀ ਜ਼ਮੀਨ ਪਈ ਹੈ ਪਿੰਡ ਦੀ ਫਿਰਮੀ ਦੇ ਨਾਲ ਨਾਲ, ਉੱਥੇ ਇਹਨਾਂ ਨੇ ਕੂੜਾ ਸਿੱਟਣਾ, ਡੰਪਿੰਗ ਗਰਾਊਂਡ ਬਣਾ ਦੇਣਾ ਉਹਨਾਂ ਨੂੰ। ਸਾਡਾ ਤਾਂ ਦੇਖੋ ਜੀ ਫਿਰ ਲੜਾਈ ਹੋਰ ਸ਼ੁਰੂ ਹੋ ਜਾਣੀ। ਮੰਨ ਲਓ ਆਪਾਂ ਕਿਸੇ ਨੂੰ ਘੂਰਾਂਗੇ, ਸਾਨੂੰ ਕੋਈ ਘੂਰੇਗਾ, ਫਿਰ ਕੋਰਟ ਕਚਹਿਰੀ ਜਾਵਾਂਗੇ ਅਸੀਂ। ਸਾਡੇ ਲਈ ਤਾਂ ਗਲਤ ਹੈ ਨਾ ਚੀਜ਼ਾਂ ਜੀ।
ਸਰ, ਤੁਹਾਡਾ ਕੀ ਨਾਮ ਹੈ, ਕਿਹੜਾ ਪਿੰਡ ਹੈ ਜੀ?
ਮੈਂ ਪਿੰਡ ਬਲੌਂਗੀ ਤੋਂ ਜੀ, ਸਰਪੰਚ ਜੀ ਪਿੰਡ ਤੋਂ।
ਬਲੌਂਗੀ ਤੋਂ ਜੀ। ਤੁਹਾਡੇ ਪਿੰਡ ਦੇ ਵਿੱਚ ਕੀ ਹੁਣ ਕੋਈ ਪ੍ਰੋਬਲਮਸ ਹੈਗੀਆਂ ਨੇ? ਜੇ ਨਗਰ ਨਿਗਮ ਦੇ ਵਿੱਚ ਸ਼ਾਮਲ ਹੋ ਜਾਂਦਾ ਤੇ ਉਹ ਸਹੀ ਹੋ ਜਾਊਗਾ ਜਾਂ ਤੁਹਾਨੂੰ ਫਾਇਦਾ ਹੋਊਗਾ, ਕੀ ਕਹਿਣਾ ਚਾਹੋਗੇ?
ਨਹੀਂ, ਅਸੀਂ ਕਹਿੰਦੇ ਜੀ ਜਿਹੜਾ ਪਿੰਡ ਸਾਡਾ ਪਿੰਡ ਬਲੌਂਗੀ, ਸਾਡੇ ਬਲੌਂਗੀ ਪਿੰਡ ਦੀ ਪੰਚਾਇਤ ਹੈ ਅਤੇ ਇੱਕ ਕਲੋਨੀ ਦੀ ਪੰਚਾਇਤ ਹੈ, ਸਾਡੇ ਦੋ ਪੰਚਾਇਤਾਂ ਨੇ। ਅਸੀਂ ਕਹਿੰਦੇ ਜੇ ਲੈਣਾ ਤੁਸੀਂ ਕਲੋਨੀ ਨੂੰ ਲੈ ਲਓ, ਸਾਨੂੰ ਕੋਈ ਚੱਕਰ ਨਹੀਂ ਹੈ, ਸਾਡਾ ਪਿੰਡ ਛੱਡ ਦਿਓ ਇਕੱਲਾ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ।
ਪਰ ਉਹਨਾਂ ਨੇ ਤਾਂ ਪਿੰਡ ਹੀ ਲੈਣਾ ਜੀ, ਉਹਨਾਂ ਨੇ ਕਲੋਨੀ ਨਹੀਂ ਲੈਣੀ।
ਨਹੀਂ, ਸਾਡੇ ਦੋ ਪੰਚਾਇਤਾਂ ਨੇ ਜੀ, ਇਸ ਕਰਕੇ ਅਸੀਂ ਕਹਿੰਦੇ ਵੀ ਸਾਡਾ ਪਿੰਡ ਛੱਡ ਦਿਓ ਵਿੱਚੋਂ, ਸਾਡੇ ਕੋਲ ਡਿਵੈਲਪਮੈਂਟ ਕਰਨ ਲਈ ਸਾਡੇ ਲਈ ਸਾਡੇ ਕੋਲ ਪੈਸਾ ਪਿਆ ਹੈ, ਅਸੀਂ ਆਪਣੇ ਪਿੰਡ ਨੂੰ ਡਿਵੈਲਪ ਕਰ ਲਾਂਗੇ। ਸਾਡਾ ਜਿਵੇਂ ਬਾਹਰ ਸ਼ਾਮਲਾਟ ਜ਼ਮੀਨ ਪਈ ਹੈ, ਮੇਨ ਅੱਖ ਤਾਂ ਸਾਰੀ ਸ਼ਾਮਲਾਟ ਜ਼ਮੀਨ 'ਤੇ ਹੈ ਜੀ, ਜੋ ਵੀ ਹੈ। ਆਪਾਂ ਦੇਖਿਆ ਜਾਵੇ ਸਾਡੇ ਜ਼ਮੀਨ ਦੇ ਪੈਂਹਠ ਕਿੱਲੇ ਜ਼ਮੀਨ ਦੇ ਸ਼ਾਮਲਾਟ ਦੇ ਪਏ ਨੇ ਸਾਡੇ ਪਿੰਡ ਦੇ। ਹਾਂ, ਉਹਦੇ ਵਿੱਚੋਂ ਕੀ ਹੈ, ਜ਼ਮੀਨ ਕਲੋਨੀ ਨੂੰ ਵੰਡ ਹੋ ਗਈ, ਸਾਡੀ ਜਿਹੜੀ ਪਿੰਡ ਦੀ ਜ਼ਮੀਨ ਹੈ ਕਲੋਨੀ ਨੂੰ ਤਿਹੱਤਰ ਪਰਸੈਂਟ ਜ਼ਮੀਨ ਚਲੇ ਗਈ, ਸਾਡੇ ਕੋਲ ਤਾਂ ਕਿੱਲੇ ਹੀ ਬਾਰਾਂ ਰਹਿ ਗਏ ਜੀ, ਬਾਕੀ ਜਿਹੜੇ ਤਿਹੱਤਰ ਪਰਸੈਂਟ ਹੈ ਉਹ ਕਲੋਨੀ ਨੂੰ ਜ਼ਮੀਨ ਚਲੇ ਗਈ, ਸਾਡੀ ਜੱਦੀ ਜ਼ਮੀਨ ਸੀ ਜਿਹੜੀ ਜੀ। ਉਸ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਡਾ ਪਿੰਡ ਛੱਡ ਦਿਓ, ਸਾਡਾ ਪਿੰਡ ਕਮੇਟੀ 'ਚ ਨਾ ਲਓ, ਕਲੋਨੀ ਨੂੰ ਲੈ ਲਓ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ ਜੀ।
ਸਰ, ਤੁਹਾਡਾ ਕਿਹੜਾ ਪਿੰਡ ਹੈਗਾ, ਕੀ ਨਾਮ ਹੈ?
ਮੇਰਾ ਪਿੰਡ ਬਾਈ ਨਾਨੂ ਮਾਜਰਾ ਜੀ।
ਕਿਹੜਾ, ਕੀ ਨਾਮ ਕੀ ਤੁਹਾਡਾ?
ਮੇਰਾ ਸੰਦੀਪ ਗਿਰਾ ਜੀ।
ਅੱਛਾ, ਤੁਹਾਡੇ ਪਿੰਡ ਦੇ ਅਗਰ ਜ਼- ਜ਼ਮੀਨ ਦੀ ਗੱਲ ਕੀਤੀ ਜਾਵੇ, ਪੰਚਾਇਤੀ ਜ਼ਮੀਨ ਕਿੰਨੀ ਹੈਗੀ ਹੈ? ਤੁਸੀਂ ਕੀ ਸਮਝਦੇ ਹੋ ਵੀ ਨਗਰ ਨਿਗਮ ਦੇ ਵਿੱਚ ਤੁਹਾਡਾ ਪਿੰਡ ਕਿਉਂ ਲਿਆ ਜਾ ਰਿਹਾ?
ਸਰ, ਸਾਡਾ ਇਹ ਮੇਨ ਹੈ ਜੀ, ਜਿਹੜਾ ਸਾਡੇ ਪਿੰਡਾਂ ਦੀ ਜ਼ਮੀਨ ਹੈ ਜੀ, ਉਹਦੇ ਕਰਕੇ ਪਿੰਡ ਪਾਏ ਜਾ ਰਹੇ ਨੇ ਜੀ। ਇਹ ਸਾਡੇ ਪਿੰਡ ਵੀ ਹੈਗੇ ਨੇ ਬਾਰਾਂ ਤੇਰਾਂ ਕਿੱਲੇ ਜੀ।
ਸਾਡੇ ਰੇਟ ਹੈਗਾ ਵੀਹ ਕਰੋੜ ਪਲੱਸ ਜੀ। ਇਹ ਬਸ ਜ਼ਮੀਨਾਂ ਹੜੱਪਣੀਆਂ ਨੇ ਇਹਨਾਂ ਨੇ, ਇਹ ਪਲੈਨਿੰਗ ਹੈ ਇਹਨਾਂ ਦੀ ਬਸ ਜੀ।
ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਆ ਰਹੇ ਆ, ਲੱਗਦਾ ਉਹ ਉਸ ਵਾਸਤੇ ਵੀ ਪੈਸੇ ਚਾਹੀਦੀ ਹੁੰਦੀ ਹੈ ਸਰਕਾਰਾਂ ਨੂੰ, ਸਰਕਾਰ ਭਾਵੇਂ ਕੋਈ ਵੀ ਹੋਵੇ।
ਸਰ, ਇਹ ਪਲੈਨਿੰਗ ਇਹ ਸਾਰੀ ਇਸੇ ਕਰਕੇ ਹੋ ਰਹੀ ਹੈ ਜੀ, ਪਰ ਇਹਨੂੰ ਸਰਕਾਰ ਨੂੰ ਬਹੁਤ ਅਸਰ ਪਊਗਾ ਜੇ ਪਿੰਡ ਪਾ ਲਏ ਸਾਡੇ ਤਾਂ ਇਹ ਪੂਰੇ ਪੰਜਾਬ 'ਚ ਪ੍ਰਭਾਵ ਪਊਗਾ ਜੀ ਇਹਦਾ। ਇਹ ਵੋਟਾਂ 'ਚ ਬਹੁਤ ਨੁਕਸਾਨ ਹੋਊਗਾ ਜੀ ਮੌਜੂਦਾ ਸਰਕਾਰ ਦਾ ਜੀ।
ਪਾ- ਪਾਣੇ ਉਹਦੇ ਲਈ ਨੋਟਿਸ ਕੱਢਣੇ ਜ਼ਰੂਰੀ ਨਹੀਂ, ਨੋਟਿਸ ਤਾਂ ਕੱਢਿਆ ਨਹੀਂ ਗਿਆ।
ਹੂੰ
ਪਿੰਡਾਂ 'ਚ ਮੰਨ ਲਓ ਸਾਡੇ ਪਿੰਡਾਂ 'ਚ ਪੰਜ ਸੌ ਵੋਟ ਹੈ, ਨਾਲ ਵਾਲੇ ਮੌਲੀ ਪਿੰਡ 'ਚ ਪੱਚੀ ਸੌ ਵੋਟ ਹੈ। ਪੱਚੀ ਸੌ ਪਿੰਡ 'ਚੋਂ ਇੱਕ ਵੀ ਬੰਦਾ ਸਰਕਾਰ ਦੇ ਫੇਵਰ 'ਚ ਨਹੀਂ ਹੈ। ਤੇ ਐਮ ਐਲ ਏ ਸਾਹਿਬ ਨੇ ਕਿਹਾ ਸੀ ਕਿ ਪੁੱਛਿਆ ਗਿਆ ਸਾਰਿਆਂ ਨੂੰ, ਸਾਡੇ ਤਾਂ ਪੁੱਛਿਆ ਨਹੀਂ ਗਿਆ। ਅਸੀਂ ਤਾਂ ਮੱਥੇ ਦੇ ਹੱਥ ਤਾਂ ਮਾਰ ਰਹੇ ਹਾਂ, ਸਾਨੂੰ ਪੁੱਛਿਆ ਕਦੋਂ ਹੈ ਜੀ? ਇੱਕ
ਜ਼ਿਆਦਾਤਰ ਹਾਲਾਂਕਿ ਸਰਪੰਚ ਵੀ ਆਮ ਆਦਮੀ ਪਾਰਟੀ ਦੇ ਹੀ ਨੇ
ਹਾਂਜੀ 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 ਅਸੀਂ ਜਿੰਨੀ ਵਾਰ ਵੀ ਐਮ ਐਲ ਏ ਆਫਿਸ ਜਾ ਕੇ ਪੁੱਛਿਆ, ਸਰ ਸਾਡਾ ਪਿੰਡ ਦਾ ਨਹੀਂ ਆਉਣਾ ਜੀ, ਕਲੀਅਰ ਕਰ ਦਿਓ। ਉਹਨਾਂ ਨੇ ਹਰ ਵਾਰ ਕਿਹਾ ਤੁਸੀਂ ਟੌਰ ਨਾਲ ਸਰਪੰਚੀ ਕਰੋ ਜੀ, ਪੰਜ ਸਾਲ ਤੁਹਾਡੇ ਕੋਲ ਟਾਈਮ ਹੈ, ਤੁਸੀਂ ਆਪਣੇ ਪਿੰਡਾਂ 'ਚ ਕੰਮ ਕਰੋ। ਹੁਣ ਅਸੀਂ ਆਪਣੇ ਆਪਣੀ ਫੇਸ ਵੈਲਿਊ ਦੇਖੋ, ਪਿੰਡ ਸਾਰਿਆਂ ਨੂੰ ਪਤਾ ਸਰਕਾਰ ਨੇ ਗ੍ਰਾਂਟਾਂ ਨਹੀਂ ਦਿੱਤੀਆਂ ਪਿੰਡਾਂ ਨੂੰ। ਅਸੀਂ ਆਪਣੀ ਫੇਸ ਵੈਲਿਊ ਲਾ ਲਓ, ਪਰਿਵਾਰਕ ਰਿਸ਼ਤੇ ਲਾ ਲਓ, ਜਿਨ੍ਹਾਂ ਦਾ ਰੇਤੇ ਬਜਰੀ ਦਾ ਕੰਮ ਹੈ ਉਹਨਾਂ ਤੋਂ ਅਸੀਂ ਪਰਚੇਜ਼ਿੰਗ ਕਰਕੇ ਉਧਾਰ ਆਪਣੇ ਪਿੰਡਾਂ 'ਚ ਨਾਲੀਆਂ ਗਲੀਆਂ ਬਣਾ ਰਹੇ ਸੀ। ਤੇ ਹੁਣ ਉਹ ਉਧਾਰ ਜਿਹੜਾ ਲੱਖਾਂ ਰੁਪਏ ਸਾਡੇ ਸਿਰ ਚੜ੍ਹ ਗਿਆ ਜੀ, ਉਹਨੂੰ ਤਾਰੂਗਾ ਕੌਣ? ਹੁਣ ਇਹਨਾਂ ਨੇ ਨਾ ਸਾਨੂੰ ਗ੍ਰਾਂਟ ਦਿੱਤੀ, ਸਾਨੂੰ ਕਹਿਤਾ ਤੁਸੀਂ ਆਪਣੇ ਬਿਹਾਫ ਤੇ ਕਰਾ ਲਓ ਜੇ ਹੁੰਦੇ ਆ। ਅਸੀਂ ਆਪਣੇ ਰਿਲੇਸ਼ਨਾਂ ਦੇ ਤੌਰ ਤੇ ਕਰਾ ਰਹੇ ਸੀ ਪਿੰਡਾਂ 'ਚ ਕੰਮ। ਹੁਣ ਜਿਹੜੇ ਕੰਮ ਅਧੂਰੇ ਪਏ, ਗਲੀਆਂ ਬੰਦ ਪਈਆਂ, ਉਹ ਕੌਣ ਦੇਖੂਗਾ ਜੀ? ਹੁਣ ਇਹ ਤਾਂ ਕਹਿੰਦੇ ਅਸੀਂ ਐਮ ਸੀ 'ਚ ਪਾ ਕੇ ਤੁਹਾਡਾ ਸੁਧਾਰ ਬਹੁਤ ਵਧੀਆ ਤਰੀਕੇ ਨਾਲ ਹੋਊਗਾ। ਉਹ ਪਹਿਲਾਂ ਆਲਰੇਡੀ ਆਲਰੇਡੀ ਜਿਹੜੇ ਪਿੰਡ ਮਟੌਰ ਲਾ ਲਓ, ਕੁੰਬੜਾ ਲਾ ਲਓ, ਗਟਰ ਦੇ ਘਰ ਬਣਾਤੇ ਜੀ ਇਹਨਾਂ ਨੇ, ਕੂੜੇ ਦੇ ਘਰ, ਕੂੜੇ ਕੂੜਾ ਪਿਆ ਪਿੰਡਾਂ ਦੇ ਆਲੇ ਦੁਆਲੇ।
ਆਲਰੇਡੀ ਜਿਹੜੇ ਪਿੰਡ ਹੈਗੇ ਨੇ ਉਹਨਾਂ ਦੇ।
ਇਹਦਾ ਜ਼ਿੰਮੇਵਾਰ ਕੌਣ ਹੈ ਜੀ?
ਫਿਰ ਹੁਣ ਤੁਸੀਂ ਸੰਘਰਸ਼ ਦੇ ਲਈ ਤਿਆਰ ਹੋ? ਕਿਉਂਕਿ ਸਰਕਾਰ
ਹਾਂਜੀ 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 ਅਸੀਂ ਪੀਸਫੁਲੀ ਸੰਘਰਸ਼ ਕਰਾਂਗੇ। ਆਪਣਾ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਦੇ ਸਾਹਮਣੇ, ਹੋਮਲੈਂਡ ਦੇ ਸਾਹਮਣੇ ਸਾਡਾ ਪ੍ਰੋਟੈਸਟ ਹੋਊਗਾ। ਬਾਕੀ ਤੁਹਾਨੂੰ ਡੇਟ ਭਾਜੀ ਨੇ ਦੱਸੀ ਸੀ ਹੁਣੇ ਦਸ ਕੁ ਤਰੀਕ ਦੀ, ਹਾਂ ਦਸ ਤਰੀਕ ਨੂੰ ਅਸੀਂ ਸ਼ੁਰੂ ਕਰਾਂਗੇ।
ਸੋ
ਪੂਰੇ ਮੋਹਾਲੀ ਨੂੰ ਕੁਐਰ ਹੋ ਲੈਣਾ, ਸਾਰੇ ਮੋਹਾਲੀ 'ਚ ਡਿਵੈਲਪਮੈਂਟ ਹੋਣ ਲੱਗੀ ਹੋਈ ਹੈ। ਅੱਜ ਚੌਦਾਂ ਪਿੰਡ ਜਾਣਗੇ, ਪਹਿਲਾਂ ਗਏ ਪਿੰਡ, ਇਹਦੇ ਆਉਣ ਵਾਲੇ ਟਾਈਮ 'ਚ ਇਹਨਾਂ ਨੇ ਪੂਰਾ ਮੋਹਾਲੀ ਉਹ ਖਤਮ ਕਰ ਦੇਣਾ ਇਸ ਤਰੀਕੇ ਨਾਲ ਜੀ। ਇਹਦਾ ਆਉਣ ਵਾਲੇ ਟਾਈਮ 'ਚ ਬਾਕੀ ਪਿੰਡਾਂ ਨੂੰ ਵੀ ਅਗਲੀ ਵਾਰ 'ਚ ਉਹਨਾਂ ਨੂੰ ਲੈ ਲੈਣਾ। ਮੋਹਾਲੀ ਦਾ ਸਾਰਾ ਇਹਨਾਂ ਨੇ ਖਤਮ ਹੀ ਕਰ ਦੇਣਾ ਜੀ ਮੋਹਾਲੀ ਜ਼ਿਲ੍ਹਾ ਹੀ। ਪਿੰਡ ਮੋਹਾਲੀ 'ਚ ਬਹੁਤ ਘੱਟ ਰਹਿ ਜਾਣਗੇ ਇਸ ਹਿਸਾਬ ਨਾਲ ਤਾਂ ਜੀ।
ਸਰਪੰਚ ਸਾਹਿਬ ਮੌਲੀ ਬੈਦਵਾਨ ਤੋਂ ਵੀ ਇੱਥੇ ਮੌਜੂਦ ਨੇ। ਸਰ, ਤੁਸੀਂ ਕੀ ਕਹਿਣਾ ਚਾਹੋਗੇ ਦਸ ਤਰੀਕ ਦੇ ਲਈ ਜਿਹੜੇ ਸੰਘਰਸ਼ ਦਾ ਐਲਾਨ ਕੀਤਾ ਗਿਆ ਤੁਹਾਡੇ ਵੱਲੋਂ, ਪਹਿਲਾਂ ਤਾਂ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਫਿਰ ਦਸ ਤਰੀਕ ਨੂੰ ਤਾਂ ਹੁਣ ਜੇ ਨਹੀਂ ਮੰਗਾਂ ਮੰਨਣਗੀ ਸਾਡੀ ਸਰਕਾਰ, ਫਿਰ ਤਾਂ ਹੁਣ ਵੀ ਡਟ ਕੇ ਵਿਰੋਧ ਕਰਾਂਗੇ ਫਿਰ ਸਰਕਾਰ ਦਾ, ਸਰਕਾਰ ਦੇ ਖਿਲਾਫ ਹੀ ਚੱਲਣਾ ਪੈਣਾ, ਕਿਉਂਕਿ ਹੁਣ ਤੱਕ ਅਸੀਂ ਅੱਜ ਵੀ ਸਰਕਾਰ ਦੇ ਨਾਲ ਹੈ।
ਕਿਉਂਕਿ ਸਾਡੇ ਨਾਲ ਸਰਾਸਰ ਧੱਕਾ ਕੀਤਾ ਗਿਆ ਹੈ। ਜੇ ਹੁਣ ਵੀ ਨਾ, ਹੁਣ ਤਾਂ ਅਸੀਂ ਬੇਨਤੀ ਕਰ ਰਹੇ ਹਾਂ ਨਾ ਕਿ ਆਪਾਂ ਇਹ ਵੀ ਨਹੀਂ ਕਹਿੰਦੇ ਵੀ ਉਹਨਾਂ ਨੂੰ ਕੋਈ ਧਮਕੀ ਦੇ ਰਹੇ ਹਾਂ, ਪਰ ਅੱਜ ਵੀ ਬੇਨਤੀ ਕਰ ਰਹੇ ਹਾਂ, ਨਹੀਂ ਆਏ ਫਿਰ ਦਸ ਤਰੀਕ ਨੂੰ ਫਿਰ ਵੱਧ ਚੜ੍ਹ ਕੇ ਵਿਰੋਧ ਕਰਿਆ ਜਾਊਗਾ ਤੇ ਸੜਕਾਂ ਦੇ ਉਤਰਾਂਗੇ ਆਪਾਂ।
ਜਿਹੜੇ ਸਰਪੰਚ ਹੁੰਦੇ ਨੇ, ਜ਼ਿਆਦਾਤਰ ਜਿਹੜੇ ਉੱਥੋਂ ਦੇ ਲੋਕਲ ਵਿਧਾਇਕ ਹੁੰਦੇ ਨੇ, ਉਹਨਾਂ ਦੇ ਬਹੁਤ ਕਲੋਜ਼ ਹੁੰਦੇ ਨੇ, ਉਹਨਾਂ ਦੇ ਆਧਾਰ ਤੇ ਹੀ ਜਿਹੜਾ ਐਮਐਲਏ ਬਣਦਾ। ਫਿਰ ਤੁਹਾਡੀ ਨਹੀਂ ਸੁਣਵਾਈ ਹੋ ਰਹੀ ਤਾਂ ਹੋਰ ਕਿੰਦੀ ਹੋਊਗੀ ਜੀ?
ਬਸ ਇਹੀ ਤਾਂ ਸਮਝ ਨਹੀਂ ਆਉਂਦੀ, ਇਹੀ ਤਾਂ ਦੁੱਖ ਹੈ ਇਸ ਗੱਲ ਦਾ। ਇਹ ਤਾਂ ਸਾਡੇ ਨਾਲ ਤਾਂ ਮ- ਮਖੌਲ ਜਿਹਾ ਕਰਤਿਆ ਸਰਕਾਰ ਨੇ। ਹਰ ਟਾਈਮ ਅਸੀਂ ਉਹਨਾਂ ਨਾਲ ਰਹਿ ਰਹੇ ਹਾਂ, ਦੂਜੀ ਪਾਰਟੀਆਂ ਵਾਲੇ ਵੀ ਯਾਰ ਮਿੱਤਰ ਨੇ, ਭਰਾ ਹੀ ਨਹੀਂ ਆਪਣੇ ਜਿਹੜੇ ਜੁੜੇ ਹੋਏ ਨੇ, ਉਹਦਾ ਮਜ਼ਾਕ ਕਰਦੇ, ਕਹਿੰਦੇ ਤੁਹਾਡੀ ਸਰਕਾਰ 'ਚ ਤੁਹਾਡੇ ਨਾਲ ਇਹ ਕੰਮ ਹੋ ਗਿਆ, ਸਾਡੇ ਤਾਂ ਫੋਨ 'ਤੇ ਕੰਮ ਹੋਏ ਕਰਦੇ ਤੇ ਤੁਹਾਡੀ ਤਾਂ ਸਰਕਾਰ ਕਰਦੀ ਓ ਨਹੀਂ, ਫਲਾਣਾ ਢਮਕਾਣਾ। ਸਾਤੋਂ ਵੀ ਹਰ ਇੱਕ ਗੱਲ ਦਾ ਜਵਾਬ ਨਹੀਂ ਦਿਆ ਜਾਂਦਾ, ਫਿਰ ਕੀ ਕਰੀਏ?
ਲੋਕ ਤਾਂ ਪੁੱਛਦੇ ਹੀ ਹੋਣਗੇ ਤੁਹਾਨੂੰ।
ਲੋਕ ਤਾਂ ਰੋਜ਼ ਪੁੱਛ ਰਹੇ ਆ ਜੀ, ਕਮੈਂਟ ਕਰਦੇ ਆ, ਹਾਂ ਜੀ ਆਮ ਆਦਮੀ ਪਾਰਟੀ। ਇਹਨਾਂ ਵਿੱਚ ਤਾਂ ਅਸੀਂ ਲੜਨ ਨੂੰ ਮਿਟਣ ਨੂੰ ਤਿਆਰ ਸੀਗੇ, ਐਨੇ ਜਨੂੰਨ ਨਾਲ ਅਸੀਂ ਵੋਟਾਂ ਪਾਈਆਂ ਸਰਕਾਰ ਨੂੰ, ਭਗਵੰਤ ਮਾਨ ਜੀ ਨਾਲ ਖੜ੍ਹੇ ਹਾਂ ਆਪਾਂ ਨਾ, ਅਤੇ ਸਾਡੇ ਨਾਲ ਇਹ ਬੜਾ ਧੱਕਾ ਹੀ ਕਰਿਆ ਸਮਝ ਲਓ, ਕਿਉਂਕਿ ਇਹਨਾਂ ਦਾ ਪੁੱਛਿਆ ਗਿਆ। ਦੁੱਖ ਤਾਂ ਇਸ ਗੱਲ ਦਾ, ਕੋਈ ਲੈਟਰ ਨਹੀਂ, ਕੋਈ ਚਿੱਠੀ ਨਹੀਂ, ਕੋਈ ਪੰਚਾਇਤ ਨਹੀਂ ਕੋਈ ਬੁਲਾਈ ਚੌਦਾਂ ਪੰਦਰਾਂ ਪਿੰਡਾਂ ਦੀ ਵੀ ਕੋਈ ਆ ਜਾਵੇ ਉਹਨਾਂ ਤੋਂ ਪੁੱਛਿਆ। ਗੱਲ ਤਾਂ ਇਹ ਹੈ ਨਾ, ਆਪਣੀ ਮਰਜ਼ੀ ਕਰੀਏ। ਹਰ ਆਪ ਦੇ ਆਮ ਆਦਮੀ ਪਾਰਟੀ ਦੇ ਸਰਪੰਚ ਨੇ ਸਾਰੇ। ਬਾਈ ਇਹ ਚੀਜ਼ ਦਾ ਸਾਨੂੰ ਬਹੁਤ ਦੁੱਖ ਹੈ ਜੀ, ਹੈ ਨਾ।
ਤੁਹਾਡਾ ਕੀ ਪਿੰਡ ਹੈ? ਪਿੰਡ ਦਾ ਕੀ ਨਾਮ ਹੈ ਆਪਣਾ ਦੱਸ ਦਿਓ।
ਲਖਨੌਰ ਪਿੰਡ ਹੈ ਜੀ ਸਾਡਾ, ਅਤੇ ਸਾਨੂੰ ਕੋਈ ਮਤਲਬ ਕਿ ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਤੁਹਾਡਾ ਨਾਮ ਕੀ ਹੈ ਜੀ? ਠੀਕ ਹੈ।
ਅਤੇ ਸਾਨੂੰ ਕੋਈ ਮਤਲਬ ਕਿ ਉਹ ਨਹੀਂ ਦੱਸਿਆ ਨਹੀਂ ਗਿਆ ਜੀ, ਕੋਈ ਚਿੱਠੀ ਨਹੀਂ ਸਾਡੇ ਕੋਲ ਭੇਜੀ ਕਿ ਸ ਇਸ ਤਰ੍ਹਾਂ ਦੀ ਗੱਲਬਾਤ ਹੋਊਗੀ, ਐਕਵਾਇਰ ਕਰਨਾ ਜਾਂ ਕਿਆ ਕਰਨਾ ਜੀ, ਦੂਸਰਾ ਐਮ ਸੀ 'ਚ ਆਉਣਾ। ਸਾਨੂੰ ਮਤਲਬ ਸਾਡੀਆਂ ਨਵੀਆਂ ਪੰਚਾਇਤਾਂ ਬਣੀਆਂ ਜੀ, ਹਾਲੀ ਸਾਡੇ ਕੰਮ ਅਧੂਰੇ ਪਏ ਜੇ। ਸਾਨੂੰ ਇਤਰਾਜ਼, ਅਸੀਂ ਕਮੇਟੀ 'ਚ ਨਹੀਂ ਚਾਹੁੰਦੇ ਜੀ।
ਅੱਛਾ, ਮਤਲਬ ਤੁਹਾਡੇ ਤੇ ਥੋਪਿਆ ਗਿਆ, ਕਹਿਣ ਦਾ ਭਾਵ ਇਹ ਹੈ ਵੀ ਤੁਹਾਨੂੰ ਕਹਿਤਾ ਵੀ ਕਿਉਂ ਤੁਸੀਂ ਆਮ ਆਦਮੀ ਪਾਰਟੀ ਦੇ ਸਰਪੰਚ ਉਹਨੂੰ ਸਪੋਰਟ ਕੀਤੀ ਹੈ, ਤੁਹਾਡੇ ਤੇ ਥੋਪਤਾ।
ਹਾਂਜੀ ਹਾਂਜੀ, ਅਸੀਂ ਤਾਂ ਆਮ ਪਾਰਟੀ ਵਾਲੇ ਦੱਸਿਆ ਵੀ ਨਹੀਂ ਗਿਆ ਜੀ।
ਸਾਨੂੰ ਦੱਸਿਆ ਵੀ ਨਹੀਂ ਹੈ ਜੀ।
ਅਸੀਂ ਤਾਂ ਆਪਣੇ ਆਮ ਪਾਰਟੀ ਗਏ ਜੀ, ਪੂਰੀ ਸਾਡੀ ਸਪੋਰਟ, ਅਸੀਂ ਨਾਲ ਖੜ੍ਹਦੇ ਜਿੱਥੇ ਵੀ ਜਾਂਦੇ।
ਸਰਕਾਰ ਲੋਕਾਂ ਦੀ ਕੀ ਜਵਾਬਦੇਹੀ ਹੁੰਦੀ ਹੈ ਤੁਹਾਡੇ ਨਾਲ ਜਦੋਂ ਗੱਲਬਾਤ ਕਰਦੇ ਨੇ, ਲੋਕਾਂ ਦਾ ਕੀ ਕਹਿਣਾ ਹੈ?
ਲੋਕਾਂ ਦਾ ਇਹੀ ਕਹਿਣਾ ਵੀ ਗਲਤ ਕਰਿਆ ਜੀ, ਸਾਰੇ ਪਿੰਡ ਹੀ ਕਹਿੰਦਾ ਜੀ ਗਲਤ ਕਰਿਆ। ਕੱਲ੍ਹ ਵੀ ਇਕੱਠ ਹੋਇਆ ਵਾ ਸੀਗਾ ਜੀ। ਹਾਂਜੀ।
ਬਿਲਕੁਲ ਕਹੂੰਗਾ ਜੀ ਵੀ ਗਲਤ ਹੋਇਆ, ਸਾਨੂੰ ਤਾਂ ਮਤਲਬ ਦੱਸਿਆ ਨਹੀਂ ਨਾ ਗਿਆ ਵੀ ਇਸ ਤਰ੍ਹਾਂ ਦੇ ਵੀ। ਹੁਣ ਸਾਡੇ ਸਾਰੇ ਕੰਮ, ਨਵੀਆਂ ਪੰਚਾਇਤਾਂ ਬਣੀਆਂ ਜੀ, ਨਵੇਂ ਪੰਚ ਸਰਪੰਚ ਬਣੇ, ਹਾਲੀ ਤਾਂ ਕੋਈ ਕੰਮ ਵੀ ਨਹੀਂ ਚੱਲਿਆ, ਸਾਲ ਹੋਇਆ ਜੀ ਪੂਰਾ ਇੱਕ ਬਣਿਆ ਨੂੰ ਹਾਲੀ, ਅਤੇ ਸਾਡੇ ਕੰਮ ਅਧੂਰੇ ਪਏ ਜੀ ਹਾਲੀ।
ਇਹ ਤਾਂ ਹੱਲੇ ਹੱਲੇ ਸ਼ੁਰੂਆਤ ਹੋਈ ਹੈ, ਹੱਲੇ ਤਾਂ ਕੰਮ ਕਰਾਉਣੇ ਸ਼ੁਰੂ ਕੀਤੇ ਸੀਗੇ ਤੇ ਸਰਪੰਚ ਸਾਹਿਬ ਕਹਿੰਦੇ ਨੇ ਹੁਣ ਤੋਂ ਹੀ ਸਾਨੂੰ ਨਗਰ ਨਿਗਮ ਦਾ। ਹਰਿੰਦਰ ਸਿੰਘ ਜੀ ਹੈਗੇ। ਹਰਿੰਦਰ ਸਿੰਘ ਜੀ, ਤੁਸੀਂ ਕੀ ਮੰਨਦੇ ਹੋ ਵੀ ਇਹ ਇੱਕੋ ਦਮ ਡਿਸੀਜਨ ਲੈ ਲੈਣਾ ਸਰਕਾਰ ਵੱਲੋਂ ਕਿੰਨਾ ਕੁ ਇਹ ਜਾਇਜ਼ ਹੈਗਾ, ਤੁਸੀਂ ਕੀ ਕਹਿਣਾ ਚਾਹੋਗੇ?
ਇਹ ਇੱਕਦਮ ਜਿਹੜਾ ਡਿਸੀਜਨ ਹੈ ਉਹ ਥੋਪਣਾ ਹੀ ਹੁੰਦਾ ਗਾ, ਇੱਕ ਜਿਹੜੇ ਪਿੰਡਾਂ ਦੇ ਆਪਣੇ ਲੋਕਾਂ ਨੂੰ ਕੁਚਲਣ ਦਾ ਹੀ ਹੈਗਾ। ਇਹਦੇ 'ਚ ਇੱਦਾਂ ਹੈ ਵੀ ਸਰਕਾਰ ਦੇ ਦੋ ਨੋਟੀਫਿਕੇਸ਼ਨ ਕਰਨਾ ਵੀ ਮਹਿਕਮੇ ਦੇ ਆਪਸ ਦੇ ਮੰਤਰੀਆਂ ਦੇ ਸਰਕਾਰਾਂ ਦੀਆਂ ਮੀਟਿੰਗਾਂ, ਜਿੱਦਾਂ ਪੰਚਾਇਤ ਵੀ ਕਰਦੀ ਹੈ, ਉੱਪਰ ਸਰਕਾਰ ਵੀ ਕਰਦੀ ਹੈ, ਐਮ ਸੀ ਦੇ ਐਮ ਸੀ ਬੈਠ ਕੇ ਵੀ ਕਰਦੇ ਆ ਵੀ ਹਾਂ ਆਪਣੀ ਪਾਲਿਸੀਆਂ ਕੀ ਲੈ ਕੇ ਆਉਣੀਆਂ, ਕੀ ਕੀ ਕਰਨਾ ਚਾਹੁੰਦੇ ਆ। ਇਹ ਸਰਕਾਰ ਇੱਕ ਨੋਟੀਫਿਕੇਸ਼ਨ ਕਰ ਰਹੀ ਹੈ ਵੀ ਆਪਣਾ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਇਲੈਕਸ਼ਨਾਂ ਦਾ, ਉਸੇ ਦਿਨ ਉਸ ਕਰਕੇ ਇਹਨਾਂ ਨੂੰ ਹੱਦਬੰਦੀ 'ਚ ਲਿਆਉਣ ਪਿੰਡ ਕਰਕੇ ਉਹ ਜ਼ੋਨ ਕੈਂਸਲ ਕਰਨਾ ਪੈ ਗਿਆ, ਮੋਹਾਲੀ ਬਲਾਕ ਹੀ ਕੈਂਸਲ ਕਰਨਾ ਪੈ ਗਿਆ ਇੱਕ ਕਿਸਮ ਦਾ।
ਤੁਸੀਂ ਆਪਣੀ ਸਰਕਾ- ਸਰਕਾਰ ਦੇ ਖਿਲਾਫ ਦਸ ਤਰੀਕ ਨੂੰ ਸੰਘਰਸ਼ ਦਾ ਐਲਾਨ ਕੀਤਾ ਹੈ, ਉਸ ਤੋਂ ਪਹਿਲਾਂ ਲੱਗਦਾ ਤੁਹਾਨੂੰ ਤੁਹਾਡੀ ਕੋਈ ਸੁਣਵਾਈ ਹੋਊਗੀ, ਗੱਲਬਾਤ ਹੋਊਗੀ?
ਅਸੀਂ ਸਰਦਾਰ ਐਮ ਐਲ ਏ ਕੁਲਵੰਤ ਸਿੰਘ ਜੀ ਨੂੰ ਵੀ, ਮੇਅਰ ਜੀਤੀ ਸਿੱਧੂ ਨੂੰ ਵੀ, ਚਲੋ ਕਹਿਣਾ ਸਾਨੂੰ ਸਰਕਾਰ ਨੂੰ ਪੈਣਾ, ਸਾਡੀ ਸਰਕਾਰ ਨੂੰ ਹੀ ਨੂੰ ਗੁਹਾਰ ਲਗਾਉਂਦੇ ਹਾਂ ਅਸੀਂ ਤਾਂ ਵੀ ਸਾਡੀ ਦੋ ਦਿਨਾਂ 'ਚ ਸੁਣਵਾਈ ਕੀਤੀ ਜਾਵੇ, ਨਹੀਂ ਕਰਦੇ ਤਾਂ ਅਸੀਂ ਫਿਰ ਸ- ਆਪਣਾ ਵਿੱਢਾਂਗੇ, ਆਪਣਾ ਸੰਘਰਸ਼ ਵਿੱਢਣਾ ਹੀ ਪੈਣਾ ਸਾਨੂੰ।
ਬਹੁਤ ਬਹੁਤ ਧੰਨਵਾਦ।
ਹਾਂਜੀ, ਧੰਨਵਾਦ।
ਸੋ ਅਲਟੀਮੇਟਮ ਦੇ ਦਿੱਤਾ ਗਿਆ ਹੈ ਆਮ ਆਦਮੀ ਪਾਰਟੀ ਦੇ ਜਿਹੜੇ ਇੱਥੋਂ ਦੇ ਵਿਧਾਇਕ ਨੇ ਕੁਲਵੰਤ ਸਿੰਘ ਹੋਣਾ, ਉਹਨਾਂ ਦੇ ਨਾਲ ਇਹਨਾਂ ਦਾ ਕਹਿਣਾ ਹੈ ਕਿ ਮੀਟਿੰਗ ਵੀ ਹੋਈ ਹੈ, ਮੁਲਾਕਾਤ ਵੀ ਹੋਈ ਹੈ ਤੇ ਸਰਕਾਰ ਨੂੰ ਵੀ ਅਲਟੀਮੇਟਮ ਦੇ ਦਿੱਤਾ ਗਿਆ ਹੈ ਕਿ ਜੇਕਰ ਦੋ ਦਿਨਾਂ ਦੇ ਅੰਦਰ ਅੰਦਰ ਉਹਨਾਂ ਦੇ ਅ, ਜਿਹੜੇ ਮੁੱਦੇ ਨੇ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ, ਉਹਨਾਂ ਦਾ ਹੱਲ ਨਹੀਂ ਕੱਢਿਆ ਜਾਂਦਾ, ਤਾਂ ਆਉਣ ਵਾਲੇ ਦਸ ਤਰੀਕ ਨੂੰ ਸਿੰਘ ਸ਼ਹੀਦਾਂ ਗੁਰਦੁਆਰੇ ਦੇ ਬਾਹਰ ਜਿੰਨੇ ਵੀ ਪਿੰਡ ਨੇ, ਖਾਸ ਤੌਰ ਤੇ ਚੌਦਾਂ ਪਿੰਡ ਤਾਂ ਹੈ ਹੀ ਨੇ ਕਿਉਂਕਿ ਚੌਦਾਂ ਪਿੰਡ ਦੇ ਨੁਮਾਇੰਦੇ ਇੱਥੇ ਮੌਜੂਦ ਨੇ, ਉਹਨਾਂ ਦਾ ਕਹਿਣਾ ਹੈ ਕਿ ਤਮਾਮ ਜਿੰਨੇ ਵੀ ਬਹੱਤਰ ਤਿਹੱਤਰ ਪਿੰਡ ਨੇ ਮੋਹਾਲੀ ਅ, ਜਿਹੜੇ ਹਲਕੇ ਦੇ ਵਿੱਚ ਆਉਂਦੇ ਨੇ, ਅ, ਉਹ ਸਾਰੇ ਪਿੰਡਾਂ ਦੇ ਲੋਕ ਇੱਥੇ ਪਹੁੰਚ ਕੇ ਵੱਡਾ ਸੰਘਰਸ਼ ਕਰਨਗੇ। ਹੁਣ ਦੇਖਣਾ ਇਹ ਹੋਊਗਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਸਰਕਾਰ ਦੀ ਕੀ ਪ੍ਰਤੀਕਿਰਿਆ ਰਹਿੰਦੀ ਹੈ, ਸਰਕਾਰ ਵੱਲੋਂ ਕੀ ਕਦਮ ਚੁੱਕਿਆ ਜਾਂਦਾ ਹੈ, ਇਹਨਾਂ ਅ, ਲੋਕਾਂ ਦੀ, ਇਹਨਾਂ ਪਿੰਡ ਵਾਲਿਆਂ ਦੀ ਉਹਨਾਂ ਵੱਲੋਂ ਸੁਣਵਾਈ ਕੀਤੀ ਜਾਂਦੀ ਹੈ ਜਾਂ ਇਹਨਾਂ ਨੂੰ ਵੀ ਸੜਕਾਂ ਤੇ ਉਤਰ ਕੇ ਹੀ ਆਪਣਾ ਸੰਘਰਸ਼ ਵਿੱਢਣਾ ਪਊਗਾ। ਕੈਮਰਾਮੈਨ ਰੋਹਿਤ ਦੇ ਨਾਲ ਪ੍ਰਹਲਾਦ ਸੰਗੇਲੀਆ, Punjab Insights, Mohali.